ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਆਹ ਬੁਣਤੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ, ਆਹ ਵਾਲੀ ਬੁਣਤੀ। ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ ਤੁਸੀਂ, ਤੁਹਾਡਾ ਧੰਨਵਾਦ ਬਹੁਤ ਬਹੁਤ ਤੁਹਾਡਾ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਸਾਰੀ ਵੀਡੀਓ ਐਂਡ ਤੱਕ ਦੇਖਿਆ ਕਰੋ, ਫੇਰ ਪਤਾ ਲੱਗਦਾ ਆਪਾਂ ਨੂੰ। ਤੇ ਆਹ ਦੇਖ, ਜਿਵੇਂ ਹੁਣ ਆਪਾਂ ਸ਼ੁਰੂ ਤੋਂ ਕੀਤੀ ਆਹ ਵਾਲੀ, ਹੁਣ ਇੱਥੋਂ ਮੈਂ ਇਸ ਤਰ੍ਹਾਂ ਸ਼ੁਰੂ ਵਾਂਗੂ ਹੀ ਹੋ ਜਾਣੀ ਆ। ਸ਼ੁਰੂ ਕਰਦੇ ਆ। ਆਹ ਵਾਲੀ ਤਾਂ ਛੇ ਕੁੰਡਿਆਂ ਤੋਂ ਸੀ, ਆਹ ਵਾਲੀ ਹੁਣ ਦੋ ਤੋਂ, ਆਹ ਵਾਲੀ ਹੋਣੀ ਆ ਇੱਥੋਂ ਬੁਣਤੀ ਆ ਨੀਲੇ ਵਾਲੀ। ਆਹ ਦੇਖੋ, ਆਹ ਤਾਂ ਕੁੰਡਾ ਆਪਾਂ ਲਾਹ ਹੀ ਲੈਣਾ, ਫਾਲਤੂ ਜਿਹੜਾ ਕੁੰਡਾ ਹੁੰਦਾ ਆਪਣਾ ਇੱਕ ਵਾਧੂ ਰੱਖਿਆ। ਆਹ ਆਪਾਂ ਹੁਣ ਦੋ ਸਿੱਧੇ ਬੁਣ ਲਏ ਤੇ ਪਹਿਲਾਂ ਆਪਾਂ ਇਹਦੇ ਵਿੱਚ ਛੇ ਸਿੱਧੇ ਬੁਣਨੇ ਆ। ਤੇ ਇਹਨੂੰ ਧਾਗਾ ਇੱਧਰਲੇ ਪਾਸੇ ਕਰਕੇ ਆਹ ਦੋ ਕੁੰਡੇ ਆਪਾਂ ਉਹੀ ਤਾਰ ਲੈਣੇ ਬਿਨਾਂ ਪੁਣੇ ਤੋਂ, ਫਿਰ ਧਾਗਾ ਉੱਧਰ ਹੀ ਕਰ ਲਿਆ। ਆਹ ਛੇ ਕੁੰਡੇ ਆਪਾਂ ਹੋਰ ਬੁਣ ਲੈਣੇ ਆ। ਤਿੰਨ ਹੋ ਗਏ, ਚਾਰ, ਪੰਜ, ਛੇ। ਆਹ ਧਾਗਾ ਇੱਧਰਲੇ ਪਾਸੇ ਕਰ ਲਿਆ, ਬਿਨਾਂ ਬੁਣੇ ਤੋਂ ਫੇਰ ਲਾ ਲਿਆ ਦੋ ਕੁੰਡੇ, ਫਿਰ ਧਾਗਾ ਉੱਧਰ ਹੀ ਕਰ ਲਿਆ। ਆਹ ਛੇ ਕੁੰਡੇ ਆਪਾਂ ਫੇਰ ਬਣਾ ਲੈਣੇ ਆ। ਇੱਕ, ਦੋ, ਤਿੰਨ, ਤਿੰਨ, ਚਾਰ, ਪੰਜ, ਛੇ। ਆ ਫੇਰ ਧਾਗਾ ਇੱਧਰ ਕਰਕੇ ਇਹਨੂੰ ਦੋ ਨੂੰ ਤਾਰ ਲਿਆ। ਫਿਰ ਆਹ ਰਹਿ ਗਏ ਦੋ ਕੁੰਡੇ ਤਾਂ ਆਪਣੇ ਇਹਦੇ ਬੁਣਤੀ ਦੇ ਨਾਲ ਦੀ ਆਹ ਇੱਕ ਜਿਹੜਾ ਵਾਧੂ ਰੱਖਿਆ ਹੁੰਦਾ ਇਹ ਕੁੰਡਾ। ਉਲਟੀ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਆ। ਇਹਨੂੰ ਤਾਂ ਤਾਰ ਹੀ ਲਿਆ, ਆਹ ਦੋ ਬੁਣ ਲਏ। ਫਿਰ ਇੱਧਰਲੇ ਪਾਸੇ ਧਾਗਾ ਕਰਕੇ ਇਹਨਾਂ ਨੂੰ ਬਿਨਾਂ ਬੁਣੇ ਤੋਂ ਹੀ ਲਾ ਲੈਣਾ ਦੋ ਕੁੰਡਿਆਂ ਨੂੰ। ਫਿਰ ਹੁਣ ਆਹ ਛੇ ਬਣਾਉਣੇ ਆ। ਤਿੰਨ, ਚਾਰ, ਪੰਜ, ਛੇ। ਫਿਰ ਇੱਧਰ ਧਾਗਾ ਕਰਕੇ ਲਾ ਲਿਆ ਇਹਨਾਂ ਨੂੰ। ਦੋ, ਤਿੰਨ, ਚਾਰ, ਪੰਜ, ਛੇ। ਫਿਰ ਧਾਗਾ ਇੱਧਰ ਕਰਕੇ ਲਾ ਲਿਆ। ਇਹ ਸੀ ਆਪਣੀ ਉਲਟੀ ਸਿਲਾਈ। ਹੁਣ ਆਹ ਆਪਣੀ ਸਿੱਧੀ ਆਪਾਂ ਉਵੇਂ ਜਿੱਕਰੀ ਜਿਵੇਂ ਅੱਗੇ ਬਣਾਈ ਆ ਉਵੇਂ ਫੇਰ ਬਣਾਉਣੀ ਹੈ ਨਾ। ਆਪਾਂ ਪੰਜ ਸਿਲਾਈਆਂ ਪਾਉਣੀਆਂ ਇਹ ਆਹ ਵਾਲੀਆਂ, ਉਦੋਂ ਬਾਅਦ ਫਿਰ ਦੂਸਰਾ ਰੰਗ ਸ਼ੁਰੂ ਹੋਊਗਾ। ਆਪਾਂ ਪੰਜ ਸਿਲਾਈਆਂ ਇਹਨੂੰ, ਉਹ ਫਿਰ ਮੁੜ ਕੇ ਦੋਨੇ ਪਾਸੇ ਵੱਟਾਂ ਬਣਨਗੀਆਂ, ਇਹਨੂੰ ਫੇਰ ਤਾਰ ਲਿਆ ਇਸ ਤਰ੍ਹਾਂ। ਆਹ ਦੋ ਸਿੱਧੇ ਬੁਣ ਲਏ, ਫੇਰ ਧਾਗਾ ਇੱਧਰਲੇ ਪਾਸੇ ਕਰਕੇ ਦੋ ਬਿਨਾਂ ਬੁਣੇ ਤੋਂ ਲਾ ਲਏ। ਹਾਂਜੀ, ਆਹ ਵੇਖ ਆਪਣੀਆਂ ਪੰਜ ਸਿਲਾਈਆਂ ਹੋ ਗਈਆਂ। ਹੁਣ ਆਪਾਂ ਜਿਹੜੇ ਆ ਕੁੰਡੇ ਆਪਾਂ ਲਾਉਂਦੇ ਸੀ ਇਹ ਵੀ ਬੁਣ ਲੈਂਦੇ ਹਾਂ। ਸਾਰੀ ਸਿਲਾਈ ਆਪਾਂ ਆਹ ਰੰਗ ਦੀ ਬਣਾ ਲੈਂਦੇ ਹਾਂ ਹੁਣ। ਦੇਖ, ਇਹ ਚਾਰ ਸਲਾਈਆਂ ਪਾਉਣੀਆਂ ਆਪਾਂ, ਸਾਰੀਆਂ ਉਲਟੀਆਂ ਉਲਟੀਆਂ ਹੀ ਪੈਣੀਆਂ ਸਲਾਈਆਂ ਇਹ ਦੋਨੋਂ ਪਾਸੇ। ਬਹੁਤ ਵਧੀਆ, ਬਿਲਕੁਲ ਜਾਲੀ ਨਹੀਂ ਬਣਦੀ ਇਹਦੇ ਵਿੱਚ, ਬਹੁਤ ਸੋਹਣੀ ਬਣਦੀ ਹੈ ਬੁਣਤੀ। ਤੇ ਤੁਸੀਂ ਜਿਹੜੇ ਬੱਚਿਆਂ ਦੇ ਜਿਹਦੇ ਮਰਜ਼ੀ ਪਾਓ, ਕੋਟੀ 'ਚ ਪਾਓ, ਸਵੈਟਰ 'ਚ ਪਾਓ। ਹੁਣ ਆਹ ਇੱਕ ਨੇ ਇੱਧਰ ਪਾਸੇ ਦੋਨੇ ਪਾਸੇ ਪੁੱਠੀਆਂ ਦੇ ਬਣਾ ਲੈਣੀਆਂ ਆਪਾਂ। ਇਹ ਇਹ ਦੋ ਬਣਾਉਣੀਆਂ ਵੱਟਾਂ ਸਿੱਧੀ ਵਾਲੇ ਪਾਸੇ, ਦੋ ਵੱਟਾਂ ਬਣਾਉਣੀਆਂ ਆਪਾਂ। ਇਹ ਇੱਕ ਸਲਾਈ ਇਹਨੂੰ ਸਿਰੇ ਲਾ ਲੈਂਦੇ ਹਾਂ ਇਸ ਤਰ੍ਹਾਂ, ਇੱਕ ਦੂਜੇ ਪਾਸੇ ਪਾ ਲਾਂਗੇ। ਇਹ ਦੋ ਵੱਟਾਂ ਦੋਨੇ ਪਾਸੇ ਬਣਾ ਕੇ ਸਿੱਧੇ ਵਾਲੇ ਪਾਸੇ ਫੇਰ ਦੂਜੀ ਸਲਾਈ ਚੇਂਜ ਹੋਊਗੀ। ਆਹ ਆਪਾਂ ਦੋ ਵੱਟਾਂ ਪਾ ਲਈਆਂ, ਆਹ ਦੇਖੋ ਇਸ ਰੰਗ ਦੀਆਂ। ਹੁਣ ਆਪਾਂ ਪਹਿਲਾਂ ਆਹ ਬੁਣਤੀ ਧਰੀ ਸੀ, ਆਪਾਂ ਇੱਕ ਕੁੰਡਾ ਜਿਹੜਾ ਪਹਿਲਾਂ ਲਾਇਆ ਸੀ ਉਹ ਦੋ ਨਾਲ ਦੇ ਬੁਣ ਕੇ ਫੇਰ ਸ਼ੁਰੂ ਕੀਤੀ ਸੀ। ਹੁਣ ਆਪਾਂ ਆਹ ਕੁੰਡਾ ਤਾਰ ਲਿਆ, ਆਹ ਦੇਖੋ। ਹੁਣ ਫਿਰ ਆਪਾਂ ਛੇ ਕੁੰਡੇ ਬਣਾਉਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆਹ ਧਾਗਾ ਇੱਧਰਲੇ ਪਾਸੇ ਕਰ ਲਿਆ, ਆਹ ਦੋ ਉਵੇਂ ਤਾਰ ਲਈ। ਪਹਿਲਾਂ ਆਪਾਂ ਇੱਥੇ ਦੋ ਬਣਾ ਕੇ ਆਹ ਤਾਰ ਲਏ ਸੀ ਕੁੰਡੇ, ਹੁਣ ਆਪਾਂ ਛੇ ਬਣਾ ਕੇ ਤਾਰਨੇ ਆ। ਬਾਕੀ ਆ ਇਸ ਤਰ੍ਹਾਂ ਸਿੱਧੇ ਛੇ ਕੁੰਡੇ ਹੋਰ ਸਿੱਧੇ ਬੁਣ ਲੈਣੇ। ਇੱਕ, ਤਿੰਨ, ਚਾਰ, ਪੰਜ, ਛੇ। ਹਾਂ ਦੇਖ, ਛੇ ਕੁੰਡੇ। ਧਾਗਾ ਇੱਧਰਲੇ ਪਾਸੇ ਕਰ ਲਿਆ, ਆਹ ਬਿਨਾਂ ਬੁਣੇ ਤੋਂ ਫੇਰ ਤਾਰ ਲਈ, ਫੇਰ ਧਾਗਾ ਉੱਧਰ ਕਰ ਲਿਆ। ਆਹ ਛੇ ਕੁੰਡੇ ਆਪਾਂ ਹੋਰ ਬਣਾ ਲੈਣੇ ਆ, ਬਸ ਸਾਰੇ ਛੇ ਹੀ ਰਹਿ ਜਾਣੇ ਆ। ਆਹ ਜਿਹੜਾ ਨਾਲ ਦੇ ਤਾਂ ਵਾਧੂ ਹੁੰਦਾ ਉਹੀ ਆ। ਹੁਣ ਆਪਾਂ ਉਲਟੀ ਵਾਲੀ ਸਿਲਾਈ ਪਾ ਲੈਂਦੇ ਹਾਂ। ਜਿਹੜੇ ਆਪਾਂ ਲਾਉਣੇ ਆ ਦੂਜੇ ਤਾਂ ਲਾ ਹੀ ਆਪਾਂ ਬਿਨਾਂ ਬੁਣਨ ਤੋਂ ਲਾਉਣੇ ਉਵੇਂ ਹੀ ਲਾ ਲੈਣੇ ਆ ਉਹ ਦੂਜੇ ਜਿਵੇਂ ਆਪਾਂ ਪਹਿਲੇ ਲਾਉਂਦੇ ਸੀ। ਆਹ ਦੇਖੋ, ਛੇ ਬੁਣ ਲੈਂਦੇ ਹਾਂ ਹੁਣ। ਹਾਂ ਦੇਖੋ, ਇਹ ਆਪਾਂ ਉਹ ਅੱਗੇ ਵਾਂਗੂ ਉਵੇਂ ਪੰਜ ਸਲਾਈਆਂ ਦੀਆਂ ਪਾ ਲੈਣੀਆਂ ਆਪਾਂ। ਧਾਗਾ ਇੱਧਰਲੇ ਪਾਸੇ ਕਰਕੇ ਆ ਉਵੇਂ ਤਾਰ ਲਈ। ਇਹ ਜਦੋਂ ਤੁਸੀਂ ਸ਼ੁਰੂ ਕੀਤਾ ਨਾ ਆਪਦਾ ਉਸ ਹਿਸਾਬ ਨਾਲ ਬਣਾਇਓ, ਫਿਰ ਸਿਰੇ 'ਤੇ ਵੱਧ ਘੱਟ ਰਹਿ ਜਾਣਗੇ ਦੋਨੇ ਪਾਸੇ, ਜਾਂ ਗਣਕੀ ਰੱਖੋਗੇ ਹੁੰਦਾ ਤੁਸੀਂ। ਹਾਂ ਦੇਖੀਏ, ਆਹ ਤਾਂ ਇੱਕ ਕੁੰਡਾ ਆਪਣਾ ਐਕਸਰਾ ਹੁੰਦਾ ਹੀ ਆ। ਆਹ ਛੇ ਰੱਖਣੇ, ਦੋ ਦੋ ਇਸ ਤਰ੍ਹਾਂ ਕਰਕੇ ਉਹ ਹਿਸਾਬ ਨਾਲ ਆਪਦੇ ਜਦੋਂ ਤੁਸੀਂ ਕੁੰਡੇ ਪਾਏ ਉਵੇਂ ਪਾਇਓ ਆਪਦੇ।
ਹੁਣ ਆਪਣੀ ਲਾਸਟ ਸਿਲਾਈ ਆ ਰੰਗ ਦੀ। ਹੁਣ ਆਪਾਂ ਉਹ ਜਿਵੇਂ ਦੂਜੀਆਂ ਸਿਲਾਈਆਂ ਪਾਉਂਦੇ ਉਵੇਂ ਇਹਨੂੰ ਪਾ ਦਿੰਦੇ ਹਾਂ। ਆਹ ਛੇ ਕੁੰਡੇ ਬੁਣ ਲੈਂਦੇ ਇੱਥੋਂ। ਉਹ ਤੋਂ ਬਾਅਦ ਆ ਊਂ ਤਾਰ ਲੈਂਦੇ ਧਾਗਾ ਆਪਦੇ ਵਾਲੇ ਪਾਸੇ ਕਰਕੇ, ਫੇਰ ਛੇ ਬੁਣ ਲਿਆ ਵਾਲੇ। ਆਹ ਦੋ ਫੇਰ ਤਾਰ ਲਈ ਇੱਧਰ ਨੂੰ ਕਰਕੇ। ਬਸ ਆਹ ਬੁਣਤੀ ਸਾਰੀ ਪੂਰੀ ਹੋ ਗਈ। ਹੁਣ ਆਪਾਂ ਆਹ ਵਾਲਾ ਕਲਰ ਲਾਵਾਂਗੇ ਜਦੋਂ ਹੋਰ ਸ਼ੁਰੂ ਕੀਤੀ। ਆਹ ਦੇਖ, ਆਹ ਇੱਥੋਂ ਐ ਛੇ ਕੁੰਡੇ ਬੁਣ ਕੇ ਬੁਣਤੀ ਇੱਥੋਂ ਸ਼ੁਰੂ ਕੀਤੀ ਆ, ਦੋ ਇੱਥੋਂ ਛੱਡ ਬਿਨਾਂ ਬੁਣਨ ਤੋਂ। ਆਹ ਜਦੋਂ ਫਿਰ ਦੂਜੇ ਥਾਂ ਰੱਖਣੀ ਆ ਬੁਣਤੀ, ਇੱਧਰਲੇ ਪਾਸੇ ਦੋ ਕੁੰਡੇ ਲੈਣੇ ਆ ਪਹਿਲਾਂ ਆਹ ਵਾਲੇ। ਇਹ ਇਹਨਾਂ ਵਿਚਾਲੇ ਛੇਆਂ ਕੁੰਡਿਆਂ ਦੀ ਵਿਚਾਲੇ ਦੋ ਕੁੰਡਿਆਂ ਵਾਲੇ ਬੁਣਤੀ ਟਿਕ ਜਾਂਦੀ ਆ ਇਹ। ਹੁਣ ਜਦੋਂ ਆਪਾਂ ਸ਼ੁਰੂ ਕੀਤੀ, ਆਹ ਵਾਲਾ ਰੰਗ ਚੱਲੂਗਾ ਇੱਥੇ। ਜੇ ਤੁਸੀਂ ਇੱਕ ਰੰਗ ਦੀ ਬੁਣਨੀ ਆ ਤਾਂ ਉਹ ਵੀ ਬੁਣ ਸਕਦੇ ਆ ਤੁਸੀਂ ਇੱਕ ਰੰਗ ਦੀ। ਜੇ ਤੁਹਾਨੂੰ ਦੋ ਦੀ ਪਸੰਦ ਆ ਤਾਂ ਦੋ ਵਾਲੀ ਵੀ ਬੁਣ ਸਕਦੇ ਆ। ਬਿਲਕੁਲ ਜਾਲੀ ਨਹੀਂ ਹੈਗੀ ਇਹਦੇ ਵਿੱਚ। ਆਹ ਦੋ ਕੁੰਡਿਆਂ ਤੋਂ ਸ਼ੁਰੂ ਕੀਤੀ ਸੀਗੀ, ਆਹ ਹੁਣ ਛੇਆਂ ਤੋਂ ਆ। ਸ਼ੁਰੂ ਤੋਂ ਵੀ ਆਪਾਂ ਛੇਆਂ ਤੋਂ ਹੀ ਕੀਤੀ ਸੀ। ਇੱਥੋਂ ਛੇ ਕੁੰਡੇ ਬੁਣ ਕੇ ਫਿਰ ਇੱਥੋਂ ਆ ਕਰਤੀ ਸੀ ਆ ਬੁਣਤੀ ਇੱਥੋਂ ਵਿਚਾਲੇ ਜਿਹੜੇ ਨਹੀਂ ਬੁਣਦੇ ਸੀਗੇ। ਆਹ ਦੋ ਤੋਂ ਸੀ, ਆ ਫਿਰ ਛੇਆਂ ਤੋਂ, ਦੋ ਤੋਂ, ਛੇਆਂ ਤੋਂ। ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।